ਵਧੀਆ ਤਰੀਕੇ ਨਾਲ ਉੱਠ ਕੇ ਇਸ਼ਨਾਨ ਕਰਕੇ, ਜੇ ਸਰੀਰ ਠੀਕ ਨਹੀਂ ਤੇ ਨਾ ਕਰੋ। ਠੀਕ ਹੈ ਜੀ। ਕੋਈ ਕਿਸੇ ਨੇ ਸਾਡੇ ਉੱਤੇ ਕੋਈ ਬੋਝ ਨਹੀਂ ਪਾਇਆ ਵੀ ਇਹਦੇ ਨਾਲ ਰੱਬ ਨੇ ਨਾਰਾਜ਼ ਹੋ ਜਾਣਾ। ਜੇ ਕਿਸੇ ਦਾ ਸਰੀਰ ਸਹੀ ਨਹੀਂ ਤੇ ਉਹ ਨਾ ਕਰੇ, ਉੱਦਾਂ ਕੋਈ ਗੱਲ ਨਹੀਂ, ਆਪਣੇ ਕੋਈ ਕੱਪੜੇ ਦੇ ਨਾਲ ਉਸ ਨੂੰ ਵਾਸ਼ ਕਰ ਲਓ, ਸਾਫ਼ ਕਰ ਲਓ, ਪਰ ਕਿਤੇ ਇਸ ਚੱਕਰ 'ਚ ਨਹੀਂ ਪੈਣਾ ਵੀ ਜੇ ਅੱਜ ਨਹਾਤਾ ਨਾ, ਹੁਣ ਕਿਤੇ ਮੇਰੀ ਕੱਲ ਗੱਲ ਦੂਜੀ ਪਾਸੇ ਨਾ ਕੋਈ ਦੂਜੇ ਪਾਸੇ ਲੈ ਜਾਵੇ ਵੀ ਭਾਈ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਨਹਾਓ ਨਾ ਨਹਾਓ, ਇਸ਼ਨਾਨ ਕਰੋ। ਮੈਂ ਇਹ ਨਹੀਂ ਕਹਿੰਦਾ ਰੋਜ਼ ਇਸ਼ਨਾਨ ਕਰਨਾ ਚਾਹੀਦਾ, ਪਰ ਜੇ ਕੋਈ ਤੰਦਰੁਸਤ ਨਹੀਂ ਹੈ, ਜੇ ਕਿਧਰੇ ਨਾਗਾ ਪੈ ਵੀ ਗਿਆ, ਕੋਈ ਭਰਮ ਨਹੀਂ। ਜੇ ਕਿਸੇ ਨੇ ਪ੍ਰਮਾਣ ਲੈਣੇ ਤੇ ਇੱਕ ਇੱਕ ਨਹੀਂ, ਪਤਾ ਨਹੀਂ ਕਿੰਨੇ ਕੁ ਪ੍ਰਮਾਣ ਗੁਰਬਾਣੀ ਵਿੱਚ ਮੈਂ ਦੇ ਚੁੱਕਿਆ, ਯਾਦ ਨੇ ਮੈਨੂੰ, ਪੁੱਛ ਲੈਣਾ ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਵੀ ਇਹ ਗੱਲ ਸਹੀ ਹੈ ਜਾਂ ਗਲਤ ਹੈ। ਸੋ ਮੈਂ ਬੇਨਤੀ ਕਰ ਰਿਹਾ ਸੀ, ਆਪਣੇ ਆਪ ਨੂੰ ਬਹੁਤ ਸੋਹਣਾ ਬਣਾਉਣਾ ਹੈ, ਮਤਲਬ ਸੰਭਾਲ ਕੇ ਰੱਖਣਾ ਸਰੀਰ ਨੂੰ। ਜੇ ਮੇਰਾ ਸਰੀਰ ਹੈ ਤਾਂ ਮੈਂ ਤੁਹਾਨੂੰ ਕੀਰਤਨ ਕਥਾ ਸੁਣਾ ਸਕਦਾ, ਠੀਕ ਹੈ ਜੀ। ਜੇ ਮੇਰਾ ਸਰੀਰ ਜੇ ਢਿੱਲਾ ਹੋ ਗਿਆ ਤਾਂ ਮੈਂ ਵੀ ਨਹੀਂ ਸੁਣਾ ਸਕਦਾ। ਜੇ ਤੁਹਾਡਾ ਸਰੀਰ ਢਿੱਲਾ ਹੋ ਗਿਆ, ਤੁਸੀਂ ਵੀ ਆ ਕੇ ਨਹੀਂ ਬਹਿ ਸਕਦੇ, ਰਾਈਟ? ਇਹ ਸਾਰਿਆਂ ਵਾਸਤੇ ਆ। ਇਸ ਕਰਕੇ ਆਪਾਂ ਖਿਆਲ ਰੱਖਣਾ ਖਾਣ ਪੀਣ ਪਹਿਨਣ ਇਸ਼ਨਾਨ ਕਰਨ ਦਾ, ਸਾਰੀਆਂ ਚੀਜ਼ਾਂ ਦਾ। ਸੋ ਮੈਂ ਸ਼ਬਦ ਦੀ ਵਿਚਾਰ ਆਰੰਭ ਕੀਤੀ ਹੈ, ਭਾਵਨਾ। ਜੇ ਸਾਡੀ ਭਾਵਨਾ ਹੋਏਗੀ ਤੇ ਫਲ ਉਹਨੂੰ ਮਿਲਣਾ।